ਨਹਿਰ ਦੇ ਵਿੱਚ।
ਆਹ ਜੇ ਪਾਣੀ ਚੱਕੀਆਂ ਚਲਾ ਕੇ ਆ ਰਿਹਾ ਜੀ। ਆਹ ਜਿੱਥੇ ਚੱਕੀਆਂ ਚੱਲਦੀਆਂ ਪਈਆਂ, ਉਹ ਚਿੱਟਾ ਚਿੱਟਾ ਬਣਿਆ ਪਾਣੀ। ਆਹ ਦੋ ਚੱਲਣ ਡਈਆਂ ਨਾ, ਹਾਂ, ਤੇ ਉਹ ਚਿੱਟਾ ਚਿੱਟਾ ਹੋਈ ਜਾਂਦਾ ਪ੍ਰੈਸ਼ਰ ਨਾਲ ਪਾਣੀ।
ਕਾਰਾਗਰੀ ਕੀਤੀ ਏ, ਬਿਨਾਂ ਲਾਈਟ ਦਾ ਕੰਮ ਇਹਦੇ 'ਚ ਕੋਈ ਸਿਸਟਮ
ਲਾਈਟ ਹੈ ਨਹੀਂ, ਲਾਗੇ ਲਾਗੇ ਨਹੀਂ ਲਾਈਟ ਲੰਘਦੀ ਜੀ ਇਹਦੀ।
ਮਿੱਤਰੋ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਵੀ 1911 ਦੇ ਵਿੱਚ ਅੰਗਰੇਜ਼ਾਂ ਨੇ ਬਣਵਾਈਆਂ ਸੀਗੀਆਂ ਇਹਦੀਆਂ ਪਾਣੀ ਵਾਲੀਆਂ ਚੱਕੀਆਂ, ਜਿਹਨੂੰ ਘਰਾਟ ਬੋਲਦੇ। ਤੇ ਇਹ
ਲੋੜ ਪੈਂਦੀ ਏ ਚੱਕੀ ਨੂੰ ਬੰਦ ਕਰਨ ਦੀ, ਤੇ ਇਹਨੂੰ ਅਸੀਂ ਏਦਾਂ ਮਤਲਬ ਕਰ ਦਿੰਨੇ ਆਂ, ਏਦਾਂ ਅਸੀਂ ਮਾੜਾ ਜਿਹਾ ਡਾਕਾ ਜਿਹਾ ਲਾ ਦੇਣਾ, ਚੱਕੀ ਬੰਦ ਹੋ ਜਾਂਦੀ ਏ।
ਅੱਛਾ, ਜਾਣੀ ਕਿ ਪਾਣੀ। ਲਓ ਵੀ ਮਿੱਤਰੋ, ਆਪਾਂ ਫੇਰ ਆ ਗਏ ਜੀ ਤੁਹਾਡੇ ਸਾਹਮਣੇ। ਹੋਰ ਕਿਵੇਂ ਹੋ ਵੀਰੋ? ਤੇ ਅੱਜ ਦੇ ਆਪਣੇ ਇੱਕ ਹੋਰ ਨਵੇਂ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਆਪਾਂ ਤੁਹਾਨੂੰ ਬਹੁਤ ਹੀ ਮਜ਼ੇਦਾਰ, ਬਹੁਤ ਹੀ ਘੈਂਟ ਚੀਜ਼ ਵਿਖਾਉਣ ਲੱਗੇ ਪੁਰਾਣੀ, ਜਿਹੜੀ ਕਿ ਅੰਗਰੇਜ਼ਾਂ ਦੇ ਟਾਈਮ ਦੀ ਬਣੀ ਹੈ। ਬਹੁਤ ਵਧੀਆ ਜੀ, ਤੁਸੀਂ ਪਹਿਲੀ ਵਾਰ ਵੇਖੀ ਹੋਣੀ। ਜੇ ਤਾਂ ਤੁਸੀਂ ਪਹਿਲੀ ਵਾਰ ਵੇਖਣ ਲੱਗੇ ਹੋ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਜੀ। ਤੇ ਅੱਜ ਆਪਾਂ ਆਏ ਹੋਏ ਹਾਂ ਪਾਰੋਵਾਲ, ਜਿਹੜਾ ਕਿ ਜ਼ਿਲ੍ਹਾ ਬਟਾਲਾ ਦੇ ਵਿੱਚ ਪੈਂਦਾ ਵਾ। ਉੱਥੇ ਘਰਾਟ ਚੱਲਦੀ, ਜਿਹੜੀ ਕਿ ਪਾਣੀ ਵਾਲੀ ਚੱਕੀ, ਜਿਵੇਂ ਆਪਣੀ ਲੈਂਗੁਏਜ 'ਚ ਪਾਣੀ ਵਾਲੀ ਚੱਕੀ ਬੋਲ ਦੋ, ਜਿਹੜੀ ਕਿ ਪਾਣੀ ਨਾਲ ਚੱਲਦੀ ਏ। ਅੱਜ ਆਪਾਂ ਉਹ ਵੇਖਣਾ ਏ ਤੇ ਤੁਹਾਨੂੰ ਵੀ ਵਿਖਾਉਣਾ ਏ। ਤੇ ਵਲੌਗ ਨਾਲ ਵੀ ਕੰਟੀਨਿਊ ਬਣੇ ਰਹਿ ਜੇ। ਤੇ ਮੈਂ ਇੱਥੇ ਖੜਾ ਹੋਇਆ, ਆਹ ਤੁਸੀਂ ਦੇਖੋ ਆਪਣਾ ਆਹ ਬੋਰਡ ਲੱਗਾ ਹੋਇਆ ਪਾਰੋਵਾਲ। ਪਾਰੋਵਾਲ ਨੂੰ ਆਪਾਂ ਜਾਣਾ ਵਾ। ਨਾਲ ਇਸ ਵਲੌਗ ਵਿੱਚ ਆਪਣੇ ਨਾਲ ਕੋਈ ਨਹੀਂ ਆਇਆ, ਮੈਂ ਇਕੱਲਾ ਹੀ ਆਂ। ਗੱਜਣਗੇ, ਇਕੱਲੇ ਹੀ ਸ਼ੇਰ ਗੱਜਣਗੇ। ਤੇ ਆਪਣੇ ਨਾਲ ਆਪਣਾ ਬੰਬੂ ਕਾਰਟ, ਆਪਾਂ ਬੰਬੂ ਕਾਰਟ ਤੇ ਆਏ। ਘੱਟੋ ਘੱਟ 130 ਕਿਲੋਮੀਟਰ ਲਗਾਤਾਰ ਮੈਂ ਚੱਲਦਾ ਹੀ ਰਿਹਾ ਤੇ ਪੁੱਛਦੇ ਦੱਸਦੇ ਫਿਰ ਮੈਂ ਪਹੁੰਚ ਹੀ ਗਿਆ ਪਾਰੋਵਾਲ, ਕਿਉਂਕਿ ਮੈਂ ਲੋਕੇਸ਼ਨ ਨਹੀਂ ਸੀ ਲਾਈ। ਮੈਂ ਕਿਹਾ ਅੱਜ ਆਪਾਂ ਲੋਕੇਸ਼ਨ ਨਹੀਂ ਲਾਉਣੀ, ਸਿੱਧਾ ਮੈਂ ਪੁੱਛ ਕੇ ਹੀ ਜਾਣਾ। ਤੇ ਹਾਂਜੀ ਮਿੱਤਰੋ, ਪਹਿਲਾਂ ਤਾਂ ਵਿਊ ਚੈੱਕ ਕਰੋ ਤੁਸੀਂ, ਕਿੰਨਾ ਘੈਂਟ ਮਸਤ। ਆਪਣੇ ਤਾਂ ਉੱਧਰ ਬੜੀਆਂ ਧੁੰਦਾਂ ਪੈਂਦੀਆਂ, ਬੜੀ ਠੰਡ ਏ। ਤੇ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਾਂ ਵੀ ਇੱਧਰ ਠੰਡ ਦਾ ਥੋੜ੍ਹਾ ਬਚਾਅ ਹੀ ਏ। ਆਪਣੇ ਫਿਰੋਜ਼ਪੁਰ ਏਰੀਏ 'ਚ ਤਾਂ ਠੰਡ ਨੇ ਤਾਂ ਵੱਟ ਕੱਢੇ ਪਏ, ਕੁਲਫੀ ਜੰਮ ਜਾਂਦੀ ਬਿਨਾਂ ਡੱਕੇ ਤੋਂ। ਕਿ ਆਪਾਂ ਮਾਝੇ ਦੇ ਵਿੱਚ ਆਏ ਹੋਏ ਆ, ਜਿੱਦਾਂ ਕਿ ਆਪਣੇ ਪੰਜਾਬ ਦੇ ਤਿੰਨ ਖੇਤਰ ਨੇ, ਮਾਲਵਾ, ਮਾਝਾ ਤੇ ਦੁਆਬਾ। ਐਤਕੀਂ ਆਪਾਂ ਮਾਝੇ ਦੇ ਵਿੱਚ ਆਏ। ਮਾਝੇ ਦੇ ਵਿੱਚ ਤਰਨਤਾਰਨ, ਬਟਾਲਾ, ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ, ਇਹ ਸਾਰੇ ਏਰੀਏ ਆਉਂਦੇ ਵਾ। ਤੇ ਇੱਧਰ ਗੰਨੇ ਦੀ ਖੇਤੀ ਬਹੁਤ ਕਰਦੇ। ਮੈਂ ਤੁਹਾਨੂੰ ਆਹ ਦਿਖਾਣਾ, ਵੇਖੋ ਇਹ, ਆਹ ਦੇਖੋ, ਗੰਨੇ ਦੀ ਖੇਤੀ ਇੱਧਰ ਬਹੁਤ ਕਰਦੇ ਆ। ਚਾਰੇ ਪਾਸੇ ਗੰਨੇ ਹੀ ਜ਼ਿਆਦੇ ਲੱਗੇ ਹੋਏ ਨੇ। ਘੈਂਟ ਆ। ਆਹ ਦੇਖੋ, ਇਹ ਆਪਾਂ ਹੈਗੇ ਮਾਝੇ 'ਚ, ਹੈਂ, ਮਾਝੇ ਦੀਏ, ਮਾਝੇ ਦੀਏ ਮੋਮਬੱਤੀ, ਤੈਨੂੰ ਪੀਣਗੇ ਨਸੀਬਾਂ ਵਾਲੇ। ਤੇ ਆਹ ਤੁਸੀਂ ਦਰਖਤ ਦੇਖੋ ਕਿੰਨੇ ਕਿੰਨੇ ਮੋਟੇ ਮੋਟੇ, ਕਿੰਨੇ ਸੰਘਣੇ ਲੱਗੇ। ਏਦਾਂ ਵੀ ਜੰਗਲ ਦੇ ਵਿੱਚ ਆ ਗਏ ਤਾਂ ਆਪਾਂ ਸਿੱਧਾ ਜਾਣਾ, ਸਿੱਧਾ ਫੇਰ ਜਾ ਕੇ ਪੁੱਛਾਂਗੇ ਵੀ ਕਿ ਕਿੱਧਰਲੀ ਸਾਈਡ ਘਰਾਟ ਹੈ। ਤੇ ਇੱਧਰ ਆ ਮੇਰੇ ਪਿੱਛੇ ਆ ਨਹਿਰ ਆ ਗਈ, ਨਹਿਰ ਆਪਾਂ ਪਾਰ ਕਰ ਗਏ।
ਆਪਾਂ ਫਿਲਹਾਲ ਆ ਜਿੱਥੇ ਲਿਖਿਆ ਇੱਥੇ ਕਣਕ ਮੱਕੀ ਦਾ ਆਟਾ, ਤੇ ਉਹ ਜਿਹੜੀ ਘਰਾਟ ਜੇ ਜਿਹੜੀ ਸਾਹਮਣੇ, ਇਹ ਘਰਾਟ ਦਾ ਬੈਕ ਪਾਸਾ, ਇੱਧਰ ਦੀ ਪਾਣੀ ਆਉਂਦਾ ਵਾ। ਤੇ ਇੱਥੇ ਉਹ ਬਾਈ ਵੀ ਹੋਣਾ ਵਾ ਤੇ ਆਪਾਂ ਉਹਦੇ ਨਾਲ ਵੀ ਗੱਲ ਕਰਾਂਗੇ। ਤੇ ਆਹ ਦੇਖੋ ਤੁਸੀਂ, ਪੁਰਾਣੇ ਜ਼ਮਾਨੇ ਤੇ ਅੰਗਰੇਜ਼ਾਂ ਦੇ ਟਾਈਮ ਤੇ ਬਣੇ ਸੀਗੇ। ਤੇ ਇਹ ਜਿਹੜੀ ਘਰਾਟ 1911 ਦੇ ਵਿੱਚ ਤਿਆਰ ਕੀਤੀ ਗਈ ਸੀ, ਅੰਗਰੇਜ਼ਾਂ ਨੇ ਬਣਵਾਈ ਸੀ ਜਦੋਂ ਮਤਲਬ ਕਿ ਇੱਥੇ ਅੰਗਰੇਜ਼ਾਂ ਦਾ ਰਾਜ ਹੁੰਦਾ ਸੀ ਆਪਣੇ ਪੰਜਾਬ ਤੇ ਭਾਰਤ ਦੇ, ਤੇ ਉਦੋਂ ਉਹਨਾਂ ਨੇ ਤਿਆਰ ਕਰਵਾਈ ਸੀਗੀ ਘਰਾਟ। ਜਿਹੜਾ ਘਰਾਟ ਦਾ ਮੇਨ ਦਰਵਾਜ਼ਾ ਹੈ, ਜਿੱਥੇ ਆਪਣਾ ਬੁਲਟ ਲੱਗਾ, ਤੇ ਇੱਧਰਲੀ ਛੋਟਾ ਜਿਹਾ ਦਰਵਾਜ਼ਾ, ਇੱਧਰ ਦੀ ਆਪਾਂ ਚਲੇ ਜਾਵਾਂਗੇ। ਤੇ ਪਹਿਲਾਂ ਤਾਂ ਆਪਾਂ ਬਾਈ ਦਾ ਬੜਾ ਧੰਨਵਾਦ ਕਰਨਾ ਹੈ, ਕਿਉਂਕਿ ਮੈਂ ਜਿਵੇਂ ਦੱਸਿਆ ਨਾ ਵੀ 130-40 ਕਿਲੋਮੀਟਰ ਲਗਾਤਾਰ ਮੈਂ ਚੱਲ ਕੇ ਆਇਆ ਸੀਗਾ ਤੇ ਇਹਨਾਂ ਨੇ ਆਪਾਂ ਨੂੰ ਪਿਆਈ ਚਾਹ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂ, ਪਹਿਲਾਂ ਤਾਂ ਬਾਈ ਦਾ ਬਹੁਤ ਬਹੁਤ ਧੰਨਵਾਦ, ਤੇ ਫਿਰ ਉਹਨਾਂ ਦਾ ਧੰਨਵਾਦ, ਫਿਰ ਆ ਬਾਪੂ ਜੀ ਦਾ ਧੰਨਵਾਦ।
ਜੋ ਮੌਕੇ ਤੇ ਆ, ਅੱਖਾਂ ਤੋਂ ਨਿਧਾਨ ਹੈ।
ਹਾਂਜੀ। ਹਾਂਜੀ।
ਮੈਂ ਅੱਖਾਂ ਤੋਂ ਬਿਲਕੁਲ ਨਹੀਂ ਆ ਵੀ।
ਹਾਂਜੀ, ਉਹਨਾਂ ਨੂੰ ਚਲੋ ਅੱਖਾਂ ਤੋਂ ਨਹੀਂ ਦੇਖਦੇ, ਤੁਸੀਂ ਦੇਖ ਲਓ, ਉਹਨਾਂ ਨੇ ਆਪਾਂ ਨੂੰ ਚਾਹ ਪਿਆਈ ਤੇ ਇਹਨਾਂ ਨੇ ਵੀ ਆਪਾਂ ਨੂੰ ਚਾਹ ਪਿਆਈ।
ਹੁਣ ਆ ਕੇ ਨਿਗਾਹ ਗਈ ਮੇਰੀ।
ਹਾਂਜੀ।
ਹੁਣ ਆ ਕੇ ਨਿਗਾਹ ਗਈ।
ਅੱਛਾ, ਤੇ ਇੱਧਰ ਰਹੀ ਹੈ ਆਪਣੀ ਘਰਾਟ, ਹੁਣ ਇਹਦੇ ਅੰਦਰ ਜਾਵਾਂਗੇ ਤੇ ਆਪਾਂ ਨੂੰ ਆਹ ਬਾਈ ਆਪਣਾ ਬਾਬਾ ਜੀ ਇਹ ਦੱਸਣਗੇ ਵੀ ਇਹ ਕਦੋਂ ਤੋਂ ਸਟਾਰਟ ਹੋਈ, ਕਿਵੇਂ ਕੰਮ ਕਰਦੀ। ਆਹ ਕਾਹਦੇ ਵਾਸਤੇ ਰੱਖਿਆ ਵਾ?
ਇਹ ਜੀ ਚੱਕੀ ਫਿੱਟ ਕਰਨੀ ਹੈ ਪਰਲੇ ਬੰਨੇ। ਨਹੀਂ, ਇਹ ਵੈਸੇ ਇੰਜਣ ਆ ਤਾਂ ਕਣਕ ਦੀ ਸਫਾਈ ਕਰਦੇ ਸੀ।
ਅੱਛਾ।
ਦੇਸੀ ਤਰੀਕਾ ਹੀ ਹੈ ਤੇ।
ਜਿਵੇਂ ਰੂਲਾ ਲਗਾਉਂਦੇ। ਤੇ ਆਹ ਇੰਜਣ ਕਿਹੜਾ ਵਾ?
ਇਹ ਇੰਜਣ ਉਹ ਦੇਸੀ ਆ।
ਅੱਛਾ, ਦੇਸੀ। ਅੱਛਾ, ਤੇ ਆਹ ਜੋ ਚੱਕੀ ਦਾ ਅੰਦਰ ਬਾਹਰ ਚੱਕੀ ਦਾ ਇਹ ਕਿੰਨੇ ਕਮਰੇ ਬਣੇ ਹੋਏ?
ਆਹ ਜੀ ਹੁਣ ਅੰਦਰ ਆਉਣ ਲੱਗੇ ਆ। ਹਾਂਜੀ, ਇਹ ਚਾਰ ਚੱਕੀਆਂ ਵਾ, ਤਿੰਨ ਚਲਾ ਰਹੇ ਆ ਅਸੀਂ, ਅਜੇ ਚੌਥੀ ਬਣਾਉਣੀ ਆ ਜੀ।
ਚੌਥੀ। ਹੁਣ ਆਟਾ ਕਿਹੜਾ ਕਿਹੜਾ ਇੱਥੇ ਪੀਂਹਦੇ ਜੇ?
ਆਹ ਇੱਕ ਪੀਸਣ ਡਈ ਜੇ ਕਣਕ ਦਾ।
ਅੱਛਾ, ਆਹ ਕਣਕ ਦਾ ਵਾ।
ਆਹ ਮੱਕੀ ਦਾ ਪੀਸਦੀ ਜੇ।
ਆਹ ਮੱਕੀ ਦਾ ਪੀਸ ਰਹੀ।
ਤੇ ਇਹ 'ਚ ਬਾਜਰੇ ਦਾ ਪੀਹਦਾ ਵਾ, ਇਹ ਵੈਸੇ ਅਸੀਂ ਹੁਣ ਆਟੇ 'ਚ ਲਾਈ ਦੀ ਆ, ਦੂਜਾ ਕਣਕ ਦਾ ਪੀਸਣ ਦੀ।
ਅੱਛਾ, ਬਾਜਰੇ ਦਾ ਵੀ ਮਿਲਦਾ ਵਾ?
ਹਾਂਜੀ, ਕਣਕ ਦਾ, ਮੱਕੀ ਦਾ, ਬਾਜਰੇ ਦਾ, ਸ਼ੂਗਰ ਫ੍ਰੀ।
ਤੇ ਸ਼ੂਗਰ ਫ੍ਰੀ।
ਸ਼ੂਗਰ ਦਾ ਆਟਾ।
ਨਾਲੇ ਇਹਨੂੰ ਠੰਡਾ ਆਟਾ ਬੋਲਦੇ ਨੇ।
ਹਾਂਜੀ, ਆਟਾ ਵੇਖ ਲਓ, ਇਹ ਜਿਹੜਾ ਆ ਰਿਹਾ ਉਹ ਵੀ ਆਟਾ ਵਾ।
ਠੰਡਾ ਆਟਾ ਹੁੰਦਾ ਜੀ, ਵਧੀਆ।
ਹਾਂਜੀ।
ਠੰਡਾ ਆਟਾ, ਦੂਜੇ ਆਟੇ ਨੂੰ ਹੱਥ ਨਹੀਂ ਲੱਗਦਾ। ਜਿਹੜਾ ਪੱਥਰ ਹੌਲੀ ਚੱਲਦਾ ਵਾ, ਇਹ ਘਸਦਾ ਨਹੀਂ ਆ, ਪੱਥਰੀ ਦਾ ਨੁਕਸ ਨਹੀਂ ਇੰਨਾ ਹੁੰਦਾ।
ਤੇ ਕਦੋਂ ਤੋਂ ਚੱਲ ਰਹੀ ਆ?
ਇਹ ਜੀ ਆਪਾਂ ਨੂੰ ਤਾਂ ਥੋੜਾ ਚਿਰ ਹੋਇਆ ਵਾ, ਪਹਿਲੇ ਪੁਰਾਣੇ ਅੰਗਰੇਜ਼ਾਂ ਦੇ ਟਾਈਮ ਦੇ ਢੱਠ ਗਏ ਸੀ, ਇੱਕ ਵਾਰੀ ਬੇਕਾਰ ਹੋ ਗਏ ਸੀ। ਮੁੜ ਤੋਂ ਇਹਨਾਂ ਦੀ ਰਿਪੇਅਰ ਪੂਰ ਕਰਕੇ ਜਿਹੜਾ ਹੁਣ ਚੱਕੀਆਂ ਆਟਾ ਪੀਹਣ ਜੋਗੀਆਂ ਕਰਤੀਆਂ ਵਾ।
ਮਿੱਤਰੋ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਵੀ 1911 ਦੇ ਵਿੱਚ ਅੰਗਰੇਜ਼ਾਂ ਨੇ ਬਣਵਾਈਆਂ ਸੀਗੀਆਂ ਇੱਦਾਂ ਪਾਣੀ ਵਾਲੀਆਂ ਚੱਕੀਆਂ, ਜਿਹਨੂੰ ਘਰਾਟ ਬੋਲਦੇ। ਤੇ ਇਹ ਬਾਈ ਨੇ ਤਾਂ ਕਿੰਨੇ, 3-4 ਸਾਲਾਂ ਤੋਂ ਫਿਰ ਚਾਲੂ ਕੀਤੀ?
ਸਾਲ ਹੋ ਗਏ ਅਸੀਂ ਇਹਨਾਂ ਨੂੰ ਆਟਾ ਪੀਹਣ ਨੂੰ।
ਅੱਛਾ।
ਪਹਿਲਾਂ ਢੱਠ ਗਈਆਂ ਸੀ ਇਹ ਅੰਗਰੇਜ਼ਾਂ ਤੋਂ।
5 ਕੁ ਸਾਲ ਤੋਂ ਫੇਰ ਤੋਂ ਇਹਨਾਂ ਨੂੰ ਚਾਲੂ ਕੀਤੀ ਵਾ। ਤੇ ਇੱਧਰ ਕੀ ਵਾ?
ਆਹ ਸਾਰੇ ਦੇਸੀ ਜੁਗਾੜ ਲਾ ਕੇ ਬਣਾਏ ਆ ਬਾਅਦ ਚ।
ਹਾਂ, ਦੇਸੀ।
ਆਹ ਸਾਰਾ ਕੁੱਪਾ ਟੀਨ ਦਾ ਤਿਆਰ ਕੀਤਾ ਵਾ, ਚਾਦਰ ਦਾ, ਪੇਟੀ ਦਾ। ਥੱਲੇ ਵੀ ਸਾਰਾ ਦੇਸੀ ਜੁਗਾੜ ਆ, ਉਹ ਘਿਓ ਵਾਲੇ ਪੀਪੇ ਦਾ ਵਾ। ਤੇ ਪੱਥਰ ਵੀ ਅੰਗਰੇਜ਼ਾਂ ਦੇ ਆ, ਬਾਕੀ ਸਾਰਾ ਕੁਝ ਫਿੱਟ ਕਰਨਾ ਪਿਆ।
ਇਹ ਪਹਿਲਾਂ ਵੀ ਐਵੇਂ ਦਾ ਸੀ ਕਿ ਤੁਸੀਂ ਦੁਬਾਰਾ ਤਿਆਰ ਕੀਤੀ?
ਨਹੀਂ, ਪਹਿਲਾਂ ਪਤਾ ਨਹੀਂ ਕਿਹਦੀਆਂ, ਹੁਣ ਆਹ ਲੋਹੇ ਲਾਹੇ ਦਾ ਕੀਤਾ ਵਾ, ਪੇਟੀਆਂ ਪੂਟੀਆਂ ਦਾ ਵਾੜੂ।
ਤੇ ਆ ਜਿਹੜਾ ਪੱਥਰ ਹੈ?
ਇਹ ਪੱਥਰ ਉਦੋਂ ਦਾ ਹੀ ਹੈ, ਪੱਥਰ ਨਹੀਂ ਇਹਦਾ ਵਿਕਦਾ ਨਹੀਂ, ਆ ਮਿਲਦਾ ਹੀ ਆ।
ਇਹ ਠੀਕ।
ਇਹ ਨਹੀਂ ਮਿਲਦਾ ਕਿਤੇ, ਇਹ ਉਹ ਹੀ ਆ।
ਅੱਛਾ, ਤੇ ਇਧਰਲੀ ਸਾਈਡ ਕੀ ਵਾ?
ਇੱਥੇ ਵੀ ਚੱਕੀ ਅਸੀਂ ਫਿੱਟ ਕਰਨੀ ਆ, ਇਹ ਇਦਾਂ ਦਾ ਜੁਗਾੜ ਹੁੰਦਾ ਵਾ।
ਇਹ ਪਾਣੀ ਪਾਣੀ ਨਾਲ ਪਾਣੀ ਦੇ ਜਿਹੜਾ।
ਅੱਛਾ, ਇੱਥੇ ਵੀ ਇਹਦੇ ਨਾਲ ਦਾ ਲਾਉਣਾ ਵਾ।
ਹਾਂਜੀ, ਇੱਥੇ ਚੱਕੀ ਫਿੱਟ ਕਰਨੀ ਆ। ਜਦੋਂ ਥੋੜਾ ਜਿਹਾ ਬੰਦ ਹੋਊਗੀ ਨਾ, ਬੰਦ ਚ ਹੁੰਦੀ ਤਾਂ ਫਿਰ ਪਾਣੀ ਵੱਜਦਾ ਮੂੰਹ।
ਅੱਛਾ, ਤੇ ਇਹ
ਬੰਦ ਦੀ ਹੁੰਦੀ ਆ ਇਹ ਚੀਜ਼।
ਤੇ ਪੂਰਾ ਦਿਨ ਚਲਾਉਂਦੇ ਹੋ?
ਹਾਂਜੀ, ਇਹ ਰਾਤ ਦਿਨੇ ਚੱਲਦੀਆਂ ਰਹਿੰਦੀਆਂ, ਜਿੰਨਾ ਚਿਰ ਪਾਣੀ ਆਈ ਜਾਵੇ ਰਾਤ ਦਿਨ ਪ੍ਰਵਾਹ ਪਈ ਦੀ ਚੱਲਦੀਆਂ ਰਹਿਣਗੀਆਂ।
ਅੱਛਾ, ਰਾਤ ਦਿਨ ਚੱਲਦੀਆਂ ਰਹਿੰਦੀਆਂ।
ਜਦੋਂ ਨੀਂਦ ਆਈ ਉਦੋਂ ਹੀ ਸੌਣਾ ਜੀ।
ਅੱਛਾ,
ਤੇ ਬਾਕੀ ਇਹ ਵੀ ਢਾਈ ਦਾ ਸੁੱਖ ਹੈਗਾ, 1 ਰੁਪਿਆ ਕਿਲੋ ਦਾ ਢਾਈ ਜੇ, ਜਿਹੜਾ ਮੱਕੀ ਦਾ ਉਹਦੇ 5 ਰੁਪਏ ਕਿਲੋ ਦੇ ਆ।
ਉਹਦਾ 5 ਰੁਪਏ।
ਹਾਂ,
ਤੇ ਇਹਦੇ ਉੱਪਰ ਕਣਕ ਪਾਉਂਦੇ ਤੁਸੀਂ?
ਇਹ ਵੀ ਕਣਕ ਪਾਈ ਕਣਕ ਪਾ ਕੇ
ਹਾਂਜੀ, ਇਹਦੇ ਉੱਤੇ ਕਣਕ ਪਾ ਦੇਣਾ।
ਆ ਵੇਖੋ, ਆ ਕਣਕ ਪਈ ਹੋਈ ਤੇ ਹਾਂ, ਆ ਥੋੜੀ ਥੋੜੀ ਕਿਰਦੀ ਪਈ ਵਾ ਹਨਾ।
ਆਹ ਕਣਕ ਇਹਦੇ ਦੀ ਗਿਰਦੀ ਜਾਣੀ, ਡਾਇਰੈਕਟ ਆਟਾ ਬਣਦਾ ਜਾਣਾ।
ਤੇ ਦਿਨ ਚ ਕਿੰਨੇ ਕਿਲੋ ਪੀਹ ਦਿੰਦੀ ਵਾ?
ਇਹ ਭਾਜੀ ਇੱਕ ਘੰਟੇ ਦੇ ਇਹਦਾ ਕੋਈ ਕੰਪੈਸਿਟੀ ਨਹੀਂ ਨਿਕਲਦੀ। ਪਾਣੀ ਵਾਲੀ ਚੀਜ਼ ਨਾ ਏਦਾਂ ਬੱਤੀ ਬੁੱਤੀ ਦੀ ਨਿਕਲ ਜਾਂਦੀ, ਇਹਦਾ ਕਦੀ ਵੱਧ ਗਿਆ ਵੱਧ ਜਾਣੀ, ਜੇ ਪਾਣੀ ਘਟ ਗਿਆ ਤੇ ਕੰਪੈਸਿਟੀ ਘਟ ਜਾਣੀ, ਇਹਦਾ ਕੋਈ ਪਤਾ ਨਹੀਂ ਲੱਗਦਾ।
ਅੱਛਾ ਅੱਛਾ, ਪਾਣੀ ਤੇ ਹੀ ਆ, ਮਤਲਬ ਕਿ ਪਾਣੀ ਤੇ ਡਿਪੈਂਡ ਹੈ ਪਾਣੀ।
ਮਤਲਬ ਇਹ ਚੱਲਦੀ ਰਹਿੰਦੀ ਜੇ ਪਾਣੀ ਮਿਲੀ ਜਾਵੇ ਤੇ। ਹਾਂਜੀ, ਪਾਣੀ ਦੇ ਉੱਪਰ।
ਪਾਣੀ ਦੇ ਹਿਸਾਬ ਨਾਲ ਡਿਪੈਂਡ ਹੈ ਜੀ।
ਤੇ ਇਹ ਕਿਉਂ ਬੰਦ ਕਰਤੀ ਵਾ?
ਇਹ ਜੀ ਮੱਕੀ ਮੁੱਕ ਗਈ ਸੀ ਤੇ ਬੰਦ ਕਰਤੀ, ਦੁਬਾਰੇ ਇਹਨੂੰ ਚਲਾਵਾਂਗੇ। ਪਾਣੀ ਥੋੜਾ ਜਿਹਾ ਡਾਊਨ ਹੋਇਆ, ਮੈਂ ਕਿਹਾ ਇਹਨਾਂ ਨੂੰ ਸਪੀਡ ਕਰ ਲਈਏ ਵੀਡੀਓ ਵਾਸਤੇ।
ਅੱਛਾ, ਤੇ ਪਾਣੀ ਕਿੱਧਰੋਂ ਆਉਂਦਾ ਵਾ ਇਹ ਪਾਣੀ ਵਾਲੀ?
ਪਾਣੀ ਉਧਰੋਂ ਵਿਖਾਲਦੇ ਆ ਜੀ, ਪਿੱਛੇ ਜਾਣਾ ਪਊਗਾ ਸਾਨੂੰ।
ਉਹ ਗੱਲ
ਏਦਾਂ ਬੰਨ੍ਹਣਾ ਆਟਾ, ਇਧਰ ਦੇਖੋ ਜੀ, ਏਦਾਂ ਬੰਨ੍ਹਣਾ ਤੇ ਇਹਦੇ ਵਿੱਚ ਪਾ ਲੈਣਾ, ਕੋਈ ਪੈਰ ਨਹੀਂ ਲੱਗਣ ਦੇਣਾ, ਕੋਈ ਆਟਾ ਬਿਲਕੁਲ ਸਾਫ਼ ਸੁਥਰਾ ਜਿਹੜਾ
ਇਹ ਆਹ ਬੰਬੂ ਨਾਲ ਪਾਰ ਆ ਬੋਲ ਕੇ ਪਾਈ ਕੋਈ ਮੁੰਡੇ ਦਾ ਲਾ ਦੇ
ਹਾਂ,
ਅਸੀਂ ਇੱਥੇ ਵਿੱਚ ਪਾ ਲੈਣਾ।
ਥੋੜਾ ਪਿੱਛੇ ਲਾ ਤੇ ਚੱਲ ਆ ਗਏ ਤੇ ਮੁੜ ਕੇ ਨਾ ਮਾਂਜਣਾ ਚੱਲ।
ਤੇ ਹੁਣ ਆਪਾਂ ਕਿੱਧਰ ਪਿਛਲੇ ਪਾਸੇ ਜਾ ਰਹੇ
ਹਾਂਜੀ, ਪਿੱਛੋਂ ਵੀ ਵਿਖਾਲਦੇ ਆ ਜਦੋਂ ਦੀ ਚੱਲਦੀਆਂ, ਜਦੋਂ ਦੀ ਪਾਣੀ ਆਉਂਦਾ।
ਹਾਂ? ਜਿੱਧਰੋਂ ਪਾਣੀ ਡਿੱਗਦਾ ਨਾ, ਜਿੱਦਾਂ ਕਿ ਹੁਣ ਬਿਜਲੀ ਵਾਲਾ ਪ੍ਰੋਜੈਕਟ ਲੱਗਾ, ਜਿੱਦਾਂ ਕਿ ਇਹ ਪੌਂਗ ਡੈਮ ਹੋ ਗਿਆ, ਕੋਈ ਵੀ ਡੈਮ ਹੋ ਗਿਆ, ਉਹਨੇ ਟਰਬਾਈਨਾਂ ਵਾ, ਟਰਬਾਈਨਾਂ ਤੇ ਪਾਣੀ ਡਿੱਗਦਾ ਵਾ ਤੇ ਜਿਹੜੀ ਹੁਣ ਦੇ ਵਿੱਚ ਬਣੀ ਹੋਈ ਸ਼ਾਬਟ ਉਹ ਘੁੰਮਦੀ।
ਆ ਪਾਣੀ
ਤੇ ਸੇਮ ਸਿਸਟਮ ਇੱਥੇ ਵਾ, ਉਹ ਵੀ ਇਦਾਂ ਹੀ ਵਰਕ ਕਰਦੀ ਵਾ।
ਆ
ਪਾਣੀ ਆ ਰਿਹਾ ਵਾ ਬੜੀ ਸਪੀਡ ਨਾਲ, ਲਾਹੌਰ ਬ੍ਰਾਂਚ ਤੋਂ ਆ ਰਿਹਾ ਵਾ, ਮਾਧੋਪੁਰ ਤੋਂ ਪਾਣੀ।
ਹਾਂਜੀ। ਅੱਛਾ, ਹਾਂਜੀ।
ਤੇ ਇੱਕ ਛੋਟੀ ਜਿਹੀ ਨਹਿਰ ਕੱਢੀ ਹੋਈ ਆ ਅੰਗਰੇਜ਼ਾਂ ਨੇ ਪਾਰੋਵਾਲ ਪਿੰਡ ਦੇ ਵਿੱਚ।
ਪਾਰੋਵਾਲ। ਅੱਛਾ
ਤੇ ਆਹ ਅਸੀਂ ਆ ਮਤਲਬ ਦੇਸੀ ਸੋਚੀ ਕਹਿ ਲਓ ਵੀ ਇਹ ਦੇਸੀ ਸੋਚੀ ਲੱਗੇ ਹੋਏ ਆ।
ਆਲ ਕੋਈ
ਅੱਛਾ
ਜੇ ਸਾਨੂੰ ਬਾਈ ਚਾਂਸ ਕਿਤੇ ਲੋੜ ਪੈਂਦੀ ਹੈ ਚੱਕੀ ਨੂੰ ਬੰਦ ਕਰਨ ਦੀ, ਤੇ ਇਹਨੂੰ ਅਸੀਂ ਇਦਾਂ ਮਤਲਬ ਕਰ ਦਿੰਨੇ ਆ, ਇਦਾਂ ਅਸੀਂ ਮਾੜਾ ਜਿਹਾ ਡਾਕਾ ਜਿਹਾ ਲਾ ਦੇਣਾ, ਚੱਕੀ ਬੰਦ ਹੋ ਜਾਂਦੀ ਹੈ।
ਇਹ ਆਓ, ਇਹ ਆਓ
ਅੱਛਾ, ਜਾਣੀ ਕਿ ਪਾਣੀ ਅੰਦਰ ਨਹੀਂ ਜਾਂਦਾ ਵਾ।
ਪਾਣੀ ਬੰਦ ਤੇ ਚੱਕੀ ਬੰਦ।
ਅੱਛਾ
ਤੇ ਇਹਨੂੰ ਜਦੋਂ ਅਸੀਂ ਚੁੱਕਣਾ ਵਾ, ਇਹਨੂੰ ਫਿਰ ਜ਼ੋਰ ਨਾਲ ਚੁੱਕ ਕੇ ਤੇ ਇਦਾਂ ਖਿਲਾਰ ਦਈਦਾ, ਚੱਲਦੀ ਰਹਿੰਦੀ ਹੈ ਜੀ।
ਅੱਛਾ,
ਅੱਛਾ, ਤੇ ਇਹ ਤੁਸੀਂ ਆਪ ਦਾ ਜੁਗਾੜ ਲਾਇਆ ਵਾ?
ਆਹ ਇਹ ਦੇਸੀ ਸੋਚਿਆ, ਹੁਣ ਆਪ ਹੀ ਲਾਇਆ ਜੁਗਾੜ, ਪਹਿਲਾਂ ਕੁਝ ਹੋਰ ਹੀ ਇੱਥੇ ਜੁਗਾੜ।
ਅੱਛਾ ਅੱਛਾ, ਪਹਿਲਾਂ ਕੁਝ ਹੋਰ ਸੀ ਤੇ ਇਦਾਂ ਹੀ ਉਹ ਚਾਰ ਚੱਕੀਆਂ ਵਾ ਹਨਾ, ਟੋਟਲ ਚਾਰ ਚੱਕੀਆਂ ਵਾ।
ਹਾਂਜੀ, ਸਾਰੇ ਇਦਾਂ ਸੋਚੀ ਆ ਸਾਰੀਆਂ। ਹਾਂਜੀ,
ਤੇ ਇਹਦੇ ਵਿੱਚ ਘੁੰਮਦੀ ਕੀ ਚੀਜ਼, ਪਾਣੀ ਕਿਹਨੂੰ ਜਾ ਕੇ ਵੱਜਦਾ ਵਾ?
ਉਹ ਥੱਲੇ ਜੀ ਇੱਕ ਪੱਖਾ ਜਿਹਾ ਬਣਿਆ ਵਾ, ਟਰਬਾਈਨ ਬਣਿਆ, ਉਹਨੂੰ ਵੱਜਦਾ ਵਾ।
ਅੱਛਾ ਅੱਛਾ ਅੱਛਾ, ਉਹਨੂੰ ਵੱਜਦਾ ਵਾ।
ਉਹ ਅਸੀਂ ਮਤਲਬ ਚੱਲਦੇ ਪਾਣੀ 'ਚ ਨਹੀਂ ਨਾ ਵੇਖ ਸਕਦੇ,
ਚੱਲ ਉਹ ਸਪੀਡ ਬੰਨ ਦਿੰਦਾ ਫਿਰ
ਅੱਛਾ।
ਸਪੀਡ ਬੜੀ ਆ ਥੱਲੇ ਤੇ ਖਲੋ ਨਹੀਂ, ਖਿਲਾਰ ਨਹੀਂ ਦਿੰਦਾ ਜਾਂ ਬੰਦੀ ਬੁੰਦੀ 'ਚ ਥੋੜਾ ਜਿਹਾ।
ਐ
ਤੋ ਪੱਖਾ ਕਿੰਨਾ ਕੁ ਵੱਡਾ ਵਾ?
ਪੱਖਾ ਤਾਂ ਥੋੜਾ 3 ਫੁੱਟ ਦਾ ਹੀ ਆ ਏਡਾ ਕੁ, ਤੇ ਪਰ ਹੈ ਬੜੀ ਜਾਨ ਬੜੀ ਆ ਉਹ 'ਚ।
ਅੱਛਾ, 3 ਕੁ ਫੁੱਟ ਦਾ ਵਾ।
ਹਾਂਜੀ, ਕੁਇੰਟਲ ਇੱਕ ਦਾ ਪੱਥਰ ਉਹਨੂੰ ਘੁਮਾਈ ਫਿਰਦਾ ਇਦਾਂ ਹੀ, ਤੇ ਜਾਨ ਹਿਸਾਬ ਲਾ ਲਓ ਕਿੰਨੀ ਹੋਊਗੀ।
ਅੱਛਾ, ਹਾਂ। ਉਹੀ ਨਾ, ਪਾਣੀ ਜ਼ੋਰ ਨਾਲ ਡਿੱਗਦਾ ਹਨਾ, ਤੇ ਫੇਰ ਉੱਪਰਲੇ ਜਿਹੜਾ ਉੱਪਰ ਸ਼ਾਫਟ ਲੱਗੀ ਹੋਣੀ, ਜਿਹੜਾ ਉੱਪਰ ਸ਼ਾਫਟ ਦੇ ਉੱਪਰ ਲੱਗਾ ਪੱਥਰ, ਉਹ ਉਹਨੂੰ ਘੁਮਾ ਦਿੰਦਾ
ਹਾਂਜੀ ਹਾਂਜੀ ਹਾਂਜੀ,
ਉਹਨੂੰ
ਵਾ। ਕਾਰਾਗਰੀ ਕੀਤੀ ਬਿਨਾ ਲਾਈਟ ਦਾ ਕੰਮ ਇਹਦੇ 'ਚ ਕੋਈ ਸਿਸਟਮ ਨਹੀਂ।
ਲਾਈਟ ਹੈ ਨਹੀਂ ਲਾਗੇ ਲਾਗੇ, ਨਹੀਂ ਲਾਈਟ ਲੰਘਦੀ ਜੀ ਇਹਦੇ।
ਹਾਂ,
ਨਾ ਨਾ ਆਪਣੇ ਤੌਰ ਉਹ ਲਾਇਆ ਇਨਵੇਟਰ ਜਾਂ
ਵੀ ਹਾਂ, ਆ ਤੁਸੀਂ ਦੇਖੋ ਕਿੰਨਾ ਵਧੀਆ।
ਇੱਥੇ ਜੰਗਲਾਤ ਹੀ ਆ ਚਾਰ ਚੁਫੇਰੇ, ਲਾਈਟ ਨਹੀਂ ਹੈਗੀ।
ਚਾਰ ਫੇਰੇ
ਰੁੱਖ ਹੀ ਰੁੱਖ ਆ।
ਹਾਂ, ਦਰਖਤ ਵੇਖੋ ਕਿੰਨਾ ਵਧੀਆ।
ਹੈਗੇ ਵੀ ਇਹ ਡੂੰਘੇ ਥਾਂ ਤੇ ਘਾਟ ਉਦਾਂ।
ਹਾਂ। ਬਹੁਤ ਵਧੀਆ ਵਿਊ, ਬਹੁਤ ਵਧੀਆ ਵਾ। ਤੇ ਹੁਣ ਆਪਾਂ ਪਹਿਲਾਂ
ਵਿਖਾਲਦੇ ਆ ਜੀ, ਜਿੱਧਰੋਂ ਦਿਖਦਾ ਮਾੜਾ ਮੋਟਾ ਘੁੰਮਦਾ ਵੀ ਕਿਦਾਂ ਚੱਲਦੀ ਆ ਇਹ।
ਹਾਂ, ਪਾਣੀ ਉਵੇਂ ਵਾਪਸ।
ਜਿਹੜਾ ਚੱਕੀ ਨੂੰ ਚਲਾ ਕੇ ਪਾਣੀ ਚੱਲ ਜਾਂਦਾ ਵਾ ਬਾਹਰ। ਤੇ ਫੇਰ ਉਸੇ ਨਹਿਰ 'ਚ ਚੱਲ ਜਾਂਦਾ ਵਾ।
ਅੱਛਾ, ਹਾਂਜੀ। ਲੈ ਫੇਰ ਘੁੰਮ ਕੇ ਉਧਰ ਹੀ ਜਾਂਦਾ ਵਾ।
ਉਸੇ 'ਚ ਚੱਲ ਜਾਂਦਾ ਜੇ ਚੋਂ ਨਿਕਲਦਾ ਵਾ।
ਅੱਛਾ, ਉਹਦੇ 'ਚ ਚੱਲ ਜਾਂਦਾ ਕਿ।
ਹਾਂਜੀ, ਆਪਣਾ ਕੰਮ ਕਰਕੇ ਪਾਣੀ ਫੇਰ ਉਧਰੋਂ ਦੀ ਆ ਜਾਂਦਾ ਵਾ।
ਅੱਛਾ, ਐਵੇਂ ਹੀ ਕੰਮ ਹੁੰਦਾ ਰਹਿੰਦਾ 24 ਘੰਟੇ ਨਹਿਰ ਦੇ ਵਿੱਚ।
ਆਹ ਜੇ ਪਾਣੀ ਚੱਕੀਆਂ ਚਲਾ ਕੇ ਆ ਰਿਹਾ ਜੀ। ਆਹ ਜਿੱਥੇ ਚੱਕੀਆਂ ਚੱਲਦੀਆਂ ਪਈਆਂ, ਉਹ ਚਿੱਟਾ ਚਿੱਟਾ ਬਣਿਆ ਪਾਣੀ। ਆਹ ਦੋ ਚੱਲਣ ਡੀਆਂ ਨਾ, ਤੇ ਉਹ ਚਿੱਟਾ ਚਿੱਟਾ ਹੋਈ ਜਾਂਦਾ ਪ੍ਰੈਸ਼ਰ ਨਾਲ ਪਾਣੀ।
ਅੱਛਾ, ਹਾਂ ਹਾਂ, ਉਹੀ ਝੱਗ ਬਣਦੀ ਜਿਵੇਂ।
ਹਾਂਜੀ, ਜਿੱਦਾਂ ਲੱਸੀ ਰਗੜ ਕੇ ਰਿੜਕ ਕੇ ਘੱਲੀ ਜਾਈਦੀ ਆ, ਉਹ ਵੇਖੋ ਪ੍ਰੈਸ਼ਰ ਬਣਿਆ, ਉਹ ਵੇਖੋ ਹਿਲਦੀ ਪਈ।
ਹਾਂ।
ਬਾਕੀ ਸਾਨੂੰ ਵਿੱਚ ਜਾਣਾ ਪਊਗਾ, ਠੰਡ ਬਹੁਤ ਤੇ ਪ੍ਰੈਸ਼ਰ ਵੀ ਬਹੁਤ ਤੇਜ਼ ਆ।
ਹਾਂ, ਨਹੀਂ ਚਲੋ ਰਹਿਣ ਦੋ, ਕੋਈ ਗੱਲ ਨਹੀਂ। ਤੇ ਟੋਟਲ ਇੱਧਰ ਵੀ ਚਾਰ ਹੀ ਨਿਕਲਦੀਆਂ ਵਾ ਹਨਾ ਉਹ?
ਹਾਂਜੀ, ਚਾਰ ਹੀ, ਹਾਂਜੀ, ਚਾਰ ਹੀ ਉਧਰੋਂ ਚਲਾ ਕੇ ਤੇ ਫਿਰ ਵੱਡੀ ਨਹਿਰ 'ਚ ਹੀ ਚੱਲ ਜਾਂਦਾ ਜੀ ਪਾਣੀ।
ਅੱਛਾ, ਜਿਹੜੀ ਉਹ ਬੰਦ ਕੀਤੀ ਵਾ ਸਾਰਿਆਂ ਤੋਂ ਪਰਾਂ ਵਾਲੀ।
ਹਾਂਜੀ, ਉਹ ਬੰਦ ਆਹ ਇੱਕ ਆਹ ਚੱਲ ਰਹੀ ਹੈ, ਇੱਕ ਆਹ ਆ।
ਤੇ ਹਾਂ, ਉਹ ਬਿਜਲੀ ਉੱਧਰ ਵੀ ਬੰਦ ਆ।
ਹਾਂਜੀ,
ਤੇ ਹੋਰ ਕੋਈ ਦੱਸੋਗੇ ਚੱਕੀ ਬਾਰੇ?
ਇਹ ਜੀ ਚੱਕੀ ਦਾ ਵੀ ਸਾਨੂੰ ਕਿਸੇ ਨੂੰ ਸ਼ੂਗਰ ਹੋਵੇ ਤੇ ਉਹ ਸਾਡੇ ਕੋਲ ਬਹੁਤ ਵਧੀਆ ਆਟਾ ਹੈਗਾ ਵਾ।
ਹਾਂਜੀ।
ਉਹ ਕਣਕ ਦਾ ਤਿਆਰ ਕੀਤਾ ਹੋਇਆ ਵਾ ਆਟਾ, ਤੇ ਸ਼ੂਗਰ ਜਿਹੜੀ ਆ ਉਡਾ ਦਿੰਦਾ, ਸ਼ੂਗਰ ਕੰਟਰੋਲ ਕਰ ਦਿੰਦਾ ਵਾ। ਸਾਡਾ ਨੰਬਰ ਹੈਗਾ 9878336016, ਪਾਰੋਵਾਲ ਪਿੰਡ 'ਚ। ਉਹ ਦੂਜਾ ਬਾਜਰੇ ਦਾ ਆਟਾ, ਮੱਕੀ ਦਾ, ਪਹਾੜੀ ਮੱਕੀ ਦਾ ਆਟਾ ਜਿਹੜਾ ਬਹੁਤ ਇੱਥੋਂ ਵਧੀਆ ਬ੍ਰਾਂਡ ਮਿਲ ਜਾਂਦਾ ਵਾ ਜੀ।
ਜਿਹੜੀਆਂ ਸ਼ੁੱਧ ਆਟਾ ਇਹਨੂੰ ਕਹਿ ਦਿੰਦੇ, ਜੋ ਹੁਣ ਤਾਂ ਜਿਹੜੀਆਂ ਹੁਣ ਬਿਜਲੀ ਵਾਲੀਆਂ ਚੱਕੀਆਂ ਚੱਲਦੀਆਂ ਉਹਨਾਂ ਦੇ ਤਾਂ ਕੋਈ ਆਟਾ ਇੰਨਾ ਨਹੀਂ ਟੇਸਟੀ ਹੁੰਦਾ, ਪਰ ਮੈਂ ਹੁਣ ਆਟਾ ਵੀ ਲੈ ਕੇ ਜਾਵਾਂਗਾ 2-4 ਕਿਲੋ।
ਅੱਗੇ ਮੇਰੀ ਨਾਲ 1.5 ਰੁਪਿਆ ਕਿਲੋ ਲੈਣ ਦੇ ਇੱਧਰ, 2.5 ਰੁਪਿਆ ਇੱਧਰ, ਉਹ 1.5 ਰੁਪਿਆ ਲੈਂਦੇ, 1 ਰੁਪਿਆ ਇੱਥੇ 2.5।
ਤੇ ਹਾਂਜੀ, ਤੇ ਆਟਾ ਕਿੰਨੇ ਰੁਪਏ ਕਿਲੋ ਹੈ?
ਕਦਾ ਮੱਕੀ ਦਾ ਜੀ, ਕਣਕ ਦਾ?
ਕਣਕ ਦਾ।
ਕਣਕ ਦਾ 30 ਰੁਪਏ ਕਿਲੋ ਆ।
ਅੱਛਾ, ਕਣਕ ਦਾ 30 ਰੁਪਏ ਤੇ ਮੱਕੀ ਦਾ?
ਇਹ ਜਦੋਂ ਕਣਕ ਦਾ ਰੇਟ ਡਾਊਨ ਹੋ ਜਾਏ, ਫਿਰ ਰੇਟ ਡਾਊਨ ਵੀ ਕਰ ਦਈਦਾ।
ਅੱਛਾ, ਹਾਂ, ਤੇ ਮੱਕੀ ਦਾ ਕੀ ਰੇਟ?
ਮੱਕੀ ਦਾ ਹਾਂਜੀ ਮਾਰਕੀਟ ਨਾਲ ਹੀ ਚੱਲਦਾ,
ਇਹ ਮਾਰਕੀਟ ਨਾਲ ਹੀ ਆਟਾ ਚੱਲਦਾ ਜੀ।
ਅੱਛਾ, ਮਾਰਕੀਟ, ਹਾਂ।
ਨਹੀਂ ਤਾਂ ਕਦੀ ਵੱਧ ਜਾਂਦਾ, ਘੱਟ ਜਾਂਦਾ। ਜਦੋਂ ਜਿਹੜੇ ਹਿਸਾਬ ਨਾਲ ਕਣਕ ਮਿਲਦੀ, ਉਸੇ ਹਿਸਾਬ ਨਾਲ ਹੀ
ਬਾਕੀ ਇਹਨਾਂ ਵੀ ਇਹ ਜਿਹੜੇ ਆਟੇ ਦੇ ਬੈਨੀਫਿਟ ਜ਼ਿਆਦੇ ਨੇ।
ਇਹ ਗਰੰਟੀ ਹੈ ਜੀ। ਆਹ ਵਿਖਾ ਦੇ ਆ ਬੰਦ।
ਹਾਂਜੀ।
ਬਿਮਾਰੀਆਂ, ਪੱਥਰੀ ਦਾ ਰੋਗ ਨਹੀਂ ਇਹਦੇ ਨਾਲ ਲੱਗਦਾ।
ਹਾਂ, ਇਹ ਤੇ ਗੱਲ
ਹਾਂਜੀ, ਗਿਲਟੀਆਂ ਦਾ ਰੋਗ ਨਹੀਂ ਲੱਗਦਾ। ਇਹ ਥੋੜਾ ਜਿਹਾ ਸਲੋ ਸਪੀਡ ਪਹੁੰਚਦਾ ਜੀ।
ਅੱਛਾ, ਤੇ
ਹਾਂਜੀ, ਸ਼ੂਗਰ 100% ਆਪਣੇ ਕੋਲ ਕਣਕ ਪੀਸਦੀ ਆ ਵੀ ਸ਼ੂਗਰ ਫ੍ਰੀ ਆ ਬਿਲਕੁਲ ਹੀ।
ਹਾਂਜੀ, ਮਤਲਬ ਕਿ ਬਿਮਾਰੀਆਂ ਤੋਂ ਰਹਿਤ ਆ।
ਬਿਮਾਰੀਆਂ ਤੋਂ ਰਹਿਤ ਆ ਜੀ।
ਹਾਂ, ਜਿਹੜੇ ਹੁਣ ਦੇ ਬੱਤੀ ਵਾਲੀਆਂ ਤਾਂ ਉਹਨਾਂ ਹੀ ਤਾਂ ਇੱਕ ਤੱਤਾ ਹੁੰਦਾ ਠੰਡਾ ਆਟਾ, ਇਹ ਠੰਡਾ ਆਟਾ।
ਉਹ ਤੇ ਆਪਾਂ ਕਹਿ ਨਹੀਂ ਸਕਦੇ ਜੀ।
ਠੰਡਾ ਟੌਪ ਹੈ
ਇਹ ਠੰਡਾ ਬਿਲਕੁਲ ਆਟਾ ਹੀ ਰਹਿੰਦਾ, ਸਲੋ ਸਪੀਡ ਪਹੁੰਚਦਾ।
ਇਹ ਚੱਲਦਾ ਵੀ ਠੰਡਾ ਹੁੰਦਾ।
ਹਾਂਜੀ, ਤੇ ਇੱਕ ਹੀ ਇੱਧਰ ਚੱਲਦੀ ਇੱਧਰ?
ਇਹ ਜਿਤਨਾ ਪੂਰੀ ਲੇਸ ਹੈ ਜੀ।
ਇੱਧਰ ਕੋਈ ਨਹੀਂ ਚੱਲਦੀ, ਇਹ ਪੁਰਾਣੇ ਬੇਕਾਰ ਹੋ ਗਏ ਬਿਲਕੁਲ ਹੀ।
ਇਹ ਆ ਬੰਦ ਹੋ ਗਿਆ ਉਹ।
ਇਹ ਬਹੁਤ ਜ਼ਿਆਦਾ ਪੁਰਾਣੀਆਂ ਜੀ, ਖਰਾਬ ਹੋ ਗਈ, ਬੰਦ ਹੋ ਗਈਆਂ
ਅੱਛਾ
ਇਹ ਜੀ ਅੰਗਰੇਜ਼ਾਂ ਦੇ ਵਕਤ ਦਾ ਚੱਲਦੀ।
ਹੁਣ।
ਅੱਛਾ, ਇਹ ਜਿਹੜੀ ਹੁਣ ਚੱਲਣ ਦੇ ਲਾਇਕ ਨਹੀਂ ਹੈਗੀ ਵਾ।
ਨਹੀਂ, ਇਹਨਾਂ ਬਿਲਕੁਲ ਬੇਕਾਰ ਹੋ ਗਈ,
ਇਹਨਾਂ ਦੀ ਹੁਣ ਮੁਰੰਮਤੀ ਹੈ ਜੀ, ਹੁਣ ਕੋਈ ਨਾ ਪੈਸਾ ਲਾ ਨਹੀਂ ਸਕਦਾ, ਇਹ ਤਾਂ ਹੁਣ ਆਪਦਾ ਟਾਈਮ ਪਾਸ
ਇਹ ਮੁਰੰਮਤੀ ਕਾਰ ਕਰਾਏ ਤਾਂ
ਪੈਸਾ ਬਹੁਤ
ਕਰਦਾ ਹੈ।
ਅੱਛਾ, ਇਹ ਤੁਸੀਂ ਆਪਦੇ ਕੋਲੋਂ ਪੈਸਾ ਲਾਇਆ ਵਾ?
ਲੱਗਣਾ ਇਹਨਾਂ ਤੇ।
ਆਪਦੇ ਕੋਲੋਂ ਤਿਆਰ ਕਰੇ ਪਿਆ
ਹਾਂਜੀ, ਆਪਣੇ ਕੋਲੋਂ ਲਾਉਣਾ ਪਿਆ।
ਅੱਛਾ, ਹਾਂ, ਬਹੁਤ ਵਧੀਆ ਗੱਲ।
ਆਪਦਾ ਡੰਗ ਬੜਾ ਟਾਈਮ ਪਾਸ ਕਰਨਾ ਕਿਸੇ ਨਾਲੇ ਸੇਵਾ
ਤੇ ਕਿੰਨੀ ਸੇਲ ਹੋ ਜਾਂਦੀ ਵਾ?
ਸੇਲ ਦਾ ਜੀ ਇਹਨਾਂ ਕੋਈ ਬੈਨੀਫਿਟ ਨਹੀਂ, 1 ਰੁਪਈਏ ਦੇ ਹਿਸਾਬ ਨਾਲ ਸੇਵਾ ਵਾਲਾ ਹੀ ਕੰਮ ਆ
ਤੇਲ ਦਾ ਨਹੀਂ ਪਤਾ।
ਅੱਛਾ, 1 ਰੁਪਈਆ, ਹਾਂ।
ਤੇ ਆਪਣਾ ਦਾਲ ਫੁਲਕਾ ਹੀ ਚੱਲਦਾ ਵਾ ਜ਼ਿਆਦਾ।
ਅੱਛਾ,
ਤੁਹਾਨੂੰ ਪਤਾ 1-1 ਰੁਪਈਆ ਕਰਕੇ ਕਿੰਨਾ ਬੰਦਾ ਜੋੜਨਾ ਔਖਾ ਹੀ
ਧੱਕੇ ਸੇ ਦਾ ਕੰਮ।
ਹਾਂ।
ਹੁੰਦਾ।
ਹੂੰ।
ਗੱਲ ਕਾਹਦੀ, ਆਪਣਾ ਦਾਲ ਫੁਲਕਾ ਚੱਲੀ ਜਾਂਦਾ ਦੋ ਜਣਿਆਂ ਦਾ ਵਧੀਆ ਤੇ ਕੰਮ
ਤੇ ਪਿਓ ਪੁੱਤ ਬੈਠੇ
ਹਾਂ।
ਸੈੱਟ ਆ।
ਨੇ ਆਪਦਾ ਟਾਈਮ ਪਾਸ ਕਰੀਦਾ।
ਚਲੋ, ਤੇ ਉਹ ਵੀ ਚੱਕੀ ਸੀਗੀ ਸਾਹਮਣੇ ਜਿਹੜੀ?
ਹਾਂਜੀ, ਉੱਥੇ ਚੱਕੀਆਂ ਸੀ ਪਹਿਲਾਂ।
ਪ੍ਰੋਜੈਕਟ ਬੰਦ।
ਅੱਛਾ, ਇਹ ਟੋਟਲ ਤਿੰਨ ਚੱਕੀਆਂ ਬਣੀਆਂ ਹੋਈਆਂ?
ਚਾਰ, ਚਾਰ।
ਚਾਰ?
ਇੱਥੇ 12 ਸੀ ਵੈਸੇ।
ਅੱਛਾ, 12 ਚੱਕੀਆਂ ਸੀਗੀਆਂ।
ਚਾਰ ਉੱਥੇ ਸੀ, ਚਾਰ ਇੱਥੇ ਸੀ ਤੇ ਚਾਰ ਇੱਥੇ।
ਅੱਛਾ, 12, ਯਾਨੀ ਤੇ ਦੋ ਚੱਕੀਆਂ ਇਹਦੇ ਵਿੱਚੋਂ ਬੰਦ ਏ ਤੇ ਇੱਕ ਹੀ ਚੱਲਦੀ ਵਾ, ਜਿਹੜੀ ਕਿ ਆਪਣੇ ਬਾਈ ਨੇ ਚਲਵਾਈ ਸੀਗੀ। ਹੋਰ ਕੀ ਕਹਿਣਾ ਚਾਹੋਗੇ ਚੱਕੀ ਬਾਰੇ?
ਜੀ, ਆਪਣੇ ਦੂਰ ਦੁਰਾਡੇ ਤੋਂ ਵੇਖੋ, ਜਿੱਥੇ ਘਰਾਟ ਆ ਉੱਥੋਂ ਆਟਾ ਪਿਹਾ ਕੇ ਖਾਓ ਜੀ। ਤੇ ਬਿਮਾਰੀਆਂ ਤੋਂ ਬਚੋ ਤੇ ਆਉਣ ਵਾਲੀਆਂ ਨਸਲਾਂ ਨੂੰ ਵੀ ਜਿਹੜਾ ਬਿਮਾਰੀਆਂ ਤੋਂ ਬਚਾਓ ਜੀ।
ਹਨਾ, ਚੀਜ਼ਾਂ ਆਪਾਂ ਨੂੰ ਸਾਂਭ ਕੇ ਰੱਖਣੀਆਂ ਚਾਹੀਦੀਆਂ, ਜਿਵੇਂ ਆ ਬਾਈ ਨੇ ਇਹਨੂੰ ਦੁਬਾਰਾ ਤਿਆਰ ਕੀਤੀ, 5 ਸਾਲ ਹੋ ਗਏ ਇਹਨੂੰ ਤਿਆਰ ਕੀਤੀ ਨੂੰ। ਬੜੇ ਜਣੇ ਆਏ, ਮੈਂ ਵੀਡੀਓ ਵੇਖੀ, ਬਹੁਤ ਆਏ ਸੀਗੇ।
ਹਾਂਜੀ।
ਉਹ ਕਿੰਨਾ ਦੇਰ ਪਹਿਲਾਂ ਆਏ ਸੀਗੇ?
ਉਹ ਜੀ ਉਦੋਂ ਤੋਂ ਹੀ ਆਉਂਦੇ ਰਹੇ ਆ ਜੀ, ਜਦੋਂ ਅਸੀਂ ਸਟਾਰਟ ਹੀ ਕਰਨੀ ਸ਼ੁਰੂ ਕੀਤੀ।
ਸਟਾਰਟ ਤੇ ਉਦੋਂ ਬਾਅਦ ਕੋਈ ਆਇਆ ਮੇਰੇ ਤੋਂ ਪਹਿਲਾਂ?
ਪਹਿਲਾਂ ਗਰਮੀ ਗੁਰਮੀ ਚ ਆਏ ਆ ਲੋਕ।
ਗਰਮੀ ਚ ਆਏ ਆ, ਹੁਣ ਤਾਂ ਸਰਦੀਆਂ, ਠੰਡ ਬੜੀ ਪੈਂਦੀ ਪਈ।
ਏਦਾਂ ਹੀ ਉਹ ਕੋਈ ਜਿਹੜਾ ਕੋਈ ਇਸ ਤਰ੍ਹਾਂ ਬਣਾ ਕੇ ਜਿਹੜਾ ਕੋਈ ਆਉਂਦਾ ਬਣਾ ਕੇ ਲੈ ਕੇ ਉੱਥੋਂ।
ਹਾਂਜੀ, ਤੇ ਇਹਦੇ ਕੋਈ ਪੈਸੇ ਲੈਂਦੇ ਜਾਂ ਫਿਰ ਨਹੀਂ?
ਹਾਂਜੀ।
ਨਹੀਂ, ਪੈਸੇ ਨਹੀਂ, ਓਦਾਂ ਸੇਵਾ ਪਾਣੀ ਦਾ ਕਰਕੇ
ਆਪਣੇ ਜੇ ਕੋਈ ਦੇ ਦੇ, ਦੇ ਦੇ, ਕੋਈ ਐਡਾ ਰਿਵਾਜ ਨਹੀਂ ਰੱਖਿਆ ਕੋਈ।
ਸੇਵਾ,
ਅਸੀਂ ਨਹੀਂ ਕਦੀ ਮੰਗਦੇ।
ਰੱਬ ਨਹੀਂ ਛੱਡਿਆ ਜੀ ਅਸੀਂ।
ਅੱਛਾ।
ਅਸੀਂ ਰੱਬ ਨੂੰ ਫੜ ਕੇ ਰੱਖਿਆ ਵਾ।
ਨਾ ਵੀ ਦਵੇ ਤਾਂ ਅਸੀਂ ਕਦੀ ਮੰਗੇ ਨਹੀਂ ਕੋਈ ਗੱਲ।
ਤੁਸੀਂ ਹੁਣ ਉਹ ਫਿਰੋਜ਼ਪੁਰ ਤੋਂ ਚੱਲ ਕੇ ਜਾ ਕੇ ਤੁਹਾਨੂੰ ਕਹੇ ਇੰਨੇ ਪੈਸੇ ਲੈਣੇ ਆ, ਕੀ ਸਾਡਾ ਕੁਝ ਨਹੀਂ ਆ, ਬੰਦੇ ਦਾ ਬੰਦਾ ਦਾਰੂ ਹੁੰਦਾ ਵਾ।
ਹਾਂਜੀ।
ਇਹੋ ਜਿਹਾ ਕੋਈ ਨਹੀਂ, ਜੋ ਆਪਣੀ ਕੋਈ ਮਰਜ਼ੀ ਨਾਲ ਦੇ ਦੇ, ਦੇ ਦੇ, ਨਹੀਂ।
ਹਾਂ, ਸੇਵਾ ਹੀ ਆ।
ਵਾਲਾ ਕੰਮ ਨਹੀਂ ਕੀਤਾ ਜੀ।
ਹਾਂਜੀ।
ਸਾਨੂੰ ਜੇ ਪਰਮਾਤਮਾ ਰੋਟੀ ਦੇਣੀ, ਓਦਾਂ ਵੀ ਦੇ ਦੇਣੀ ਆ।
ਬਹੁਤ ਵਧੀਆ ਗੱਲ ਆ, ਇੰਨੇ ਵਧੀਆ ਵਿਚਾਰ ਨੇ ਤੁਹਾਡੇ।
ਹਾਂਜੀ, ਹਾਂਜੀ।
1.5 ਰੁਪਇਆ ਕਿਲੋ ਦਾ ਲੈ।
ਹਾਂਜੀ ਮਿੱਤਰੋ, ਇਹ ਸੀਗੀ ਆਪਣੀ ਘਰਾਟ, ਜਿਹਨੂੰ ਪਾਣੀ ਵਾਲੀ ਚੱਕੀ, ਤੇ ਇਹਦਾ ਨਾਮ ਘਰਾਟ ਹੀ ਹੈ ਨਾ?
ਘਰਾਟ, ਪੁਰਾਣਾ ਨਾਮ।
ਨੰਬਰ ਸਾਡਾ ਦੱਸ ਦਿਓ ਨਾਲ, 9878336016।
ਦੱਸਤਾ ਵਾ।
ਮੱਕੀ ਦਾ 92783 36016।
ਅੱਛਾ, ਓਕੇ ਜੀ। ਤੇ ਤੁਹਾਨੂੰ ਇਹ ਆਪਣਾ ਵਲੌਗ ਕਿਵੇਂ ਦਾ ਲੱਗਾ, ਮੈਨੂੰ ਕਮੈਂਟ ਕਰਕੇ ਜਰੂਰ ਦੱਸਿਆ ਜੇ। ਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਮਿਲਾਂਗੇ ਆਪਾਂ ਇੱਕ ਹੋਰ ਐਵੇਂ ਦੇ ਇਤਿਹਾਸ ਦੇ ਨਾਲ ਜੁੜੇ ਹੋਏ ਪਲੇਸਾਂ ਦੇ ਨਾਲ। Okay, bye, love you all.